ਪੁਲਿਸ ਦੇ ਵਿੱਚ ਜਿਹੜੀਆਂ BLACK SHEEP'S ਹੈ, ਅੱਜ ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਹਰ ਥਾਣੇ ਦੇ ਵਿੱਚ ਮੈਨੂੰ ਲੱਗਦਾ 2 ਜਾਂ 3 EMPLOYEE ਜਿਹੜੇ ਆ ਡਰੱਗ ਐਡਿਕਟ ਹੋ ਚੁੱਕੇ ਆ। ਤੇ ਮੈਂ ਪਿਛਲੇ 2 ਚੀਫ ਮਿਨਿਸਟਰਸ ਨੂੰ ਆਪ ਰਿਕੁਐਸਟ ਕੀਤੀ ਆ ਵੀ ਇਹਨਾਂ ਦਾ ਡੋਪ ਟੈਸਟ ਕਰਵਾ ਲਓ, ਲੇਕਿਨ ਜਦੋਂ ਜਦੋਂ ਵੀ ਇਹ ਗੱਲ ਹੁੰਦੀ ਆ ਉਦੋਂ ਗੱਲ ਇੱਥੇ ਆ ਕੇ ਖੜ ਜਾਂਦੀ ਆ ਕਿ ਪੰਜਾਬ ਪੁਲਿਸ ਦਾ ਮੋਰਾਲ ਬੜਾ ਡਾਊਨ ਹੋ ਜੂ। 3 ਕਰੋੜ ਲੋਕਾਂ ਦਾ ਕੋਈ ਫਿਕਰ ਨਹੀਂ ਹੈ, ਲੇਕਿਨ ਜੇ 5 ਤੋਂ 7 ਹਜ਼ਾਰ ਜਿਹੜੇ BLACK SHEEP'S ਆ, ਜਿਹੜੇ ਡਰੱਗ ਐਡਿਕਟ ਹੈ, ਕਿਉਂਕਿ ਜਦੋਂ ਉਹ ਥਾਣੇ 'ਚ ਲੱਗਦੇ ਆ ਸਰ, ਉਹਨਾਂ ਨੇ ਉਹਨੂੰ ਪ੍ਰੋਟੈਕਟ ਕਰਨਾ। ਜਿਹੜਾ ਮਰਜ਼ੀ ਚੀਫ ਮਿਨਿਸਟਰ ਸਟੇਟਮੈਂਟ ਦੇ ਦੇਵੇ ਵੀ ਮੈਂ 4 ਮਹੀਨਿਆਂ 'ਚ ਖਤਮ ਕਰ ਦੂੰ, ਮੈਂ 4 ਹਫ਼ਤਿਆਂ 'ਚ ਖਤਮ ਕਰ ਦੂੰ, ਮੈਂ ਇਹਨੂੰ ਦਾਅਵੇ ਨਾਲ ਕਹਿ ਸਕਦਾ ਕਿ ਆਪਾਂ ਇਦਾਂ ਭਾਵੇਂ ਜਿੰਨਾ ਚਿਰ ਮਰਜ਼ੀ ਲੱਗੇ ਰਹੀਏ। ਸਰ, ਮੈਂ ਇਸੇ ਕਰਕੇ ਤੁਹਾਨੂੰ ਇੱਕੋ ਹੀ ਰਿਕੁਐਸਟ ਕਰਦਾ, ਆਪਾਂ ਸਾਰੇ ਹੀ, ਆ ਵੀ ਬੈਂਚ ਤੇ ਆ ਵੀ ਬੈਂਚ, ਲੋਕਾਂ ਦੇ ਵਿੱਚ ਇਮੇਜ ਜਿਹੜਾ ਆ, ਅੱਜ ਲੋਕੀ ਸਾਨੂੰ ਬਹੁਤ ਮਾੜੀ ਨਿਗਾਹ ਨਾਲ ਦੇਖਦੇ ਆ। ਜੇ ਆਪਣੇ ਤਾਂ ਹੀ ਕਿਸੇ ਨੂੰ ਕੰਮ ਨਾ ਨਾ ਹੋਵੇ, ਆਪਾਂ ਨੂੰ ਕੋਈ ਚਾਹ ਨਾ ਪਿਲਾਵੇ, ਰਿਐਲਿਟੀ ਇਹ ਆ। ਸੋ ਇਸ ਕਰਕੇ ਆਪਾਂ ਥੋੜ੍ਹਾ ਜਿਹਾ ਖੜੀਏ। ਤੁਹਾਡੀ ਕੁਰਸੀ ਦੇ ਵਿੱਚ ਤੁਸੀਂ 10 ਦਿਨ ਇਹਨਾਂ ਨੂੰ ਬੋਲਣ ਤਾਂ ਦਿਓ, ਸਾਨੂੰ ਬੋਲਣ ਦਿਓ, ਕਿਉਂਕਿ ਐਂਡ ਆਫ ਦਾ ਡੇ ਤਾਂ ਜਿਹੜਾ ਲੀਡਰ ਆਫ the house ਆ ਉਹਨਾਂ ਨੇ ਹੀ ਸਾਰਾ ਬੋਲਣਾ ਹੁੰਦਾ। ਲੇਕਿਨ ਜੇ ਆਪਾਂ ਨਹੀਂ ਬੋਲਾਂਗੇ, ਸਮਾਂ ਤਾਂ ਲੰਘ ਜਾਣਾ। ਸਮਾਂ ਤਾਂ ਪਿਛਲਾ 75, 76, 77 ਸਾਲ ਵੀ ਲੰਘ ਗਏ ਤੇ ਆ ਵੀ 2 2.5 ਸਾਲ ਲੰਘ ਜਾਣੇ ਆ, ਪਤਾ ਨਹੀਂ ਕਿਹਨੇ ਆਉਣਾ ਕਿਹਨੇ ਨਹੀਂ ਆਉਣਾ। ਲੇਕਿਨ ਇਹ ਜ਼ਰੂਰ ਹੋਣਾ ਵੀ ਜਦੋਂ ਸਾਡੇ ਸਪੀਕਰ ਸਾਹਿਬ ਸੰਧਵਾਂ ਸਾਹਿਬ ਸੀਗੇ ਉਦੋਂ ਇਹੋ ਜਿਹੇ ਰੈਵੋਲੂਸ਼ਨ ਆਏ ਸੀ, ਇਦਾਂ ਦੀਆਂ ਚੇਂਜਸ ਆਈਆਂ ਸੀ। ਤੇ ਜੇ ਆਪਾਂ ਡਰੀ ਜਾਣਾ ਜਿੱਦਾਂ ਪਹਿਲਾਂ ਵਾਲੇ ਡਰੀ ਗਏ, ਤੇ ਫਿਰ ਆਪਣੇ ਨਾਲ ਵੀ ਉਹੀ ਬਿਹੇਵ ਹੋਣਾ ਜੋ ਬਾਕੀਆਂ ਨਾਲ ਹੋਇਆ। ਸੋ ਇਸ ਕਰਕੇ ਆਹ ਜਿਹੜੀ ਚੀਜ਼ ਆ ਨਾ, ਜਿਹੜੀ ਕਰਪਸ਼ਨ ਦੀ ਗੱਲ ਸ਼ੁਰੂ ਕੀਤੀ ਆ, ਇਹ ਸਾਰੀ ਜਿਹੜੀ ਡਰੱਗਸ ਦੀ ਪ੍ਰੋਬਲਮ ਹੈ, ਇਹ ਜਿਹੜੇ ਹਰ ਥਾਣੇ ਦੇ ਵਿੱਚ 2-2 3-3 EMPLOYEE ਲੱਗੇ ਆ ਔਰ ਜਿਹੜੇ ਕੁਝ ਚੰਗੇ ਆਫੀਸਰ ਵੀ ਹੈਗੇ ਆ, ਮੈਂ ਨਹੀਂ ਕਹਿੰਦਾ ਵੀ ਸਾਰੀ ਪੁਲਿਸ ਮਾੜੀ ਹੋਊ।
Thank you. Thank you. ਸਾਰੀ ਤਾਂ ਮਾੜੀ ਨਹੀਂ ਹੈ। ਅਗਰ